ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਈਦ ਸਪੈਸ਼ਲ ਮਿੱਠੇ ਚੌਲਾਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਚੌਲ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੇ ਹਨ। ਇੱਧਰ ਚੌਲ ਬਣਾਉਣ ਵਾਸਤੇ ਮੈਂ ਚੌਲ ਲੈ ਲਏ ਸੀ। ਮੈਂ ਇੱਕ ਗਲਾਸ ਬਾਊਲ ਵਿੱਚ ਚੌਲਾਂ ਦਾ ਪਾ ਲਿਆ ਸੀ ਅਤੇ ਇੱਕ ਗਲਾਸ ਭਰ ਕੇ ਲਿਆ ਹੈ। ਤੁਸੀਂ ਜਿੰਨੇ ਚੌਲ ਬਣਾਉਣੇ ਆ ਉਸ ਦੇ ਹਿਸਾਬ ਨਾਲ ਚੌਲ ਲੈ ਸਕਦੇ ਹੋ। ਮੈਂ ਸਿੰਪਲ ਚੌਲ ਲਏ ਨੇ, ਤੁਸੀਂ ਕੋਈ ਵੀ ਚੌਲ ਲੈ ਸਕਦੇ ਹੋ। ਹੁਣ ਚੌਲਾਂ ਨੂੰ ਚੰਗੀ ਤਰ੍ਹਾਂ ਚਾਰ ਪੰਜ ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੇ ਤਾਂ ਜੋ ਚੌਲ ਆਪਣੇ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਇੱਧਰ ਚੌਲਾਂ 'ਚ ਪਾਉਣ ਵਾਸਤੇ ਮੈਂ ਕੁਝ ਡਰਾਈ ਫਰੂਟ ਲੈ ਲਏ, ਤੁਸੀਂ ਡਰਾਈ ਫਰੂਟ ਕੋਈ ਵੀ ਲੈ ਸਕਦੇ ਹੋ। ਹੁਣ ਮੈਂ ਇੱਧਰ ਚਾਰ ਪੰਜ ਲੌਂਗ, ਚਾਰ ਪੰਜ ਹਰੀਆਂ ਇਲਾਇਚੀਆਂ ਨੂੰ ਛਿੱਲ ਕੇ ਲੈ ਲਿਆ। ਇੱਕ ਚਮਚ ਮੈਂ ਸੌਗੀ ਦਾ ਲੈ ਲਿਆ, ਇੱਕ ਚਮਚ ਮਗਜ, ਇੱਕ ਚਮਚ ਸੌਂਫ ਦਾ, ਦਸ ਬਾਰਾਂ ਮੈਂ ਕਾਜੂ ਲੈ ਲਏ ਅਤੇ ਦੋ ਚੁਟਕੀਆਂ ਮੈਂ ਯੈਲੋ ਫੂਡ ਕਲਰ ਦੀਆਂ ਲੈ ਲਈਆਂ। ਤੁਸੀਂ ਕੋਈ ਵੀ ਫੂਡ ਕਲਰ ਲੈ ਸਕਦੇ ਹੋ। ਵੀਹ ਪੱਚੀ ਮੈਂ ਬਦਾਮ ਲੈ ਲਏ ਅਤੇ ਨਾਰੀਅਲ ਦੀ ਗਿਰੀ ਨੂੰ ਮੈਂ ਕੱਟ ਕੇ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ। ਦੋ ਤਿੰਨ ਚਮਚ ਮੈਂ ਨਾਰੀਅਲ ਦਾ ਬੁਰਾਦਾ ਲੈ ਲਿਆ। ਹੁਣ ਗੈਸ 'ਤੇ ਮੈਂ ਪੈਨ ਰੱਖ ਲਿਆ, ਇਸ ਵਿੱਚ ਦੋ ਢਾਈ ਲੀਟਰ ਮੈਂ ਪਾਣੀ ਪਾ ਕੇ ਰੱਖ ਦਿੱਤਾ। ਹੁਣ ਗੈਸ ਨੂੰ ਔਨ ਕਰ ਦੇਵਾਂਗੇ ਅਤੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੁਸੀਂ ਚੌਲਾਂ ਦੇ ਹਿਸਾਬ ਨਾਲ ਪਾਣੀ ਵੱਧ ਲੈਣਾ ਹੈ ਕਿਉਂਕਿ ਮੈਂ ਇਹਨਾਂ ਨੂੰ ਉਬਾਲਣਾ ਹੈ। ਹੁਣ ਮੈਂ ਢੱਕ ਕੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ। ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਚੌਲ ਪਾ ਦੇਵਾਂਗੇ। ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ, ਮੈਂ ਇਹਨਾਂ ਨੂੰ ਭਿਉਂ ਕੇ ਬਿਲਕੁਲ ਨਹੀਂ ਰੱਖਿਆ। ਤੁਸੀਂ ਇਸ ਨੂੰ ਦਸ ਪੰਦਰਾਂ ਮਿੰਟ ਭਿਉਂ ਕੇ ਵੀ ਰੱਖ ਸਕਦੇ ਹੋ। ਹੁਣ ਸਾਰੇ ਚੌਲ ਮੈਂ ਪਾਣੀ ਵਿੱਚ ਪਾ ਦਿੱਤੇ। ਨਾਲ ਹੀ ਇਸ ਵਿੱਚ ਲੌਂਗ ਅਤੇ ਇਲਾਇਚੀ ਪਾ ਦੇਵਾਂਗੇ। ਤੁਸੀਂ ਇਸ ਵਿੱਚ ਮੋਟੀ ਵੱਡੀ ਇਲਾਇਚੀ ਵੀ ਪਾ ਸਕਦੇ ਹੋ, ਉਸ ਨਾਲ ਵੀ ਫਲੇਵਰ ਬਹੁਤ ਹੀ ਵਧੀਆ ਹੁੰਦਾ। ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਛੋਟੀਆਂ ਇਲਾਇਚੀਆਂ ਪਾਈਆਂ ਨੇ। ਹੁਣ ਚੰਗੀ ਤਰ੍ਹਾਂ ਇਲਾਇਚੀ ਅਤੇ ਲੌਂਗਾਂ ਨੂੰ ਪਾ ਕੇ ਪਾਣੀ ਵਿੱਚ ਮਿਲਾ ਦੇਵਾਂਗੇ ਤਾਂ ਜੋ ਚੌਲਾਂ 'ਚ ਇਹਨਾਂ ਦਾ ਫਲੇਵਰ ਵੀ ਚੰਗੀ ਤਰ੍ਹਾਂ ਆ ਜਾਵੇ। ਹੁਣ ਇਸ ਵਿੱਚ ਦੋ ਤਿੰਨ ਚੁਟਕੀਆਂ ਯੈਲੋ ਫੂਡ ਕਲਰ ਦੀਆਂ ਪਾਵਾਂਗੇ। ਤੁਸੀਂ ਔਰੇਂਜ ਫੂਡ ਕਲਰ ਵੀ ਪਾ ਸਕਦੇ ਹੋ, ਤੁਸੀਂ ਬਗੈਰ ਫੂਡ ਕਲਰ ਤੋਂ ਵੀ ਬਣਾ ਸਕਦੇ ਹੋ। ਇਸ ਨਾਲ ਦੇਖਣ ਵਿੱਚ ਚੌਲ ਆਪਣੇ ਥੋੜ੍ਹੇ ਜਿਹੇ ਵਧੀਆ ਲੱਗਦੇ ਹਨ। ਹੁਣ ਚੰਗੀ ਤਰ੍ਹਾਂ ਚੌਲਾਂ ਨੂੰ ਮਿਲਾ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਚੌਲ ਆਪਣੇ ਸੱਤਰ ਅੱਸੀ ਪਰਸੈਂਟ ਪੱਕ ਨਹੀਂ ਜਾਂਦੇ। ਹੁਣ ਉਬਾਲੀ ਚੰਗੀ ਤਰ੍ਹਾਂ ਆਉਣ ਲੱਗ ਗਈ ਸੀ। ਗੈਸ ਦੀ ਫਲੇਮ ਮੈਂ ਬਿਲਕੁਲ ਮੀਡੀਅਮ ਕਰ ਦਿੱਤੀ। ਹੁਣ ਮੀਡੀਅਮ ਫਲੇਮ 'ਤੇ ਚੌਲਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਜਦ ਤੱਕ ਕਿ ਚੌਲ ਆਪਣੇ ਪੱਕ ਨਹੀਂ ਜਾਂਦੇ ਅੱਧੇ। ਹੁਣ ਚੌਲਾਂ ਨੂੰ ਪੱਕਦਿਆਂ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਸੀ। ਦੁਬਾਰਾ ਤੋਂ ਚੌਲ ਆਪਣੇ ਚੰਗੀ ਤਰ੍ਹਾਂ ਫੁੱਲ ਵੀ ਗਏ ਅਤੇ ਆਪਣੇ ਚੌਲ ਸੱਤਰ ਪਰਸੈਂਟ ਪੱਕ ਵੀ ਗਏ। ਜ਼ਿਆਦਾ ਇਹਨਾਂ ਨੂੰ ਨਹੀਂ ਪਕਾਉਣਾ, ਬਾਅਦ ਵਿੱਚ ਇਹਨਾਂ ਨੂੰ ਪਕਾ ਲਵਾਂਗੇ। ਹੁਣ ਗੈਸ ਦੀ ਫਲੇਮ ਮੈਂ ਤੁਰੰਤ ਬੰਦ ਕਰ ਦੇਵਾਂਗੇ ਅਤੇ ਚੌਲਾਂ ਨੂੰ ਛਾਣ ਲਵਾਂਗੇ। ਚੌਲਾਂ ਨੂੰ ਜ਼ਿਆਦਾ ਚਿਰ ਪਾਣੀ 'ਚ ਨਹੀਂ ਰੱਖਣਾ। ਹੁਣ ਮੈਂ ਸਾਰੇ ਚੌਲ ਛਾਣ ਲਏ ਸੀ, ਨੂੰ ਛੰਨੀ ਵਿੱਚ ਪਾ ਕੇ ਰੱਖ ਦਿੱਤਾ ਤਾਂ ਜੋ ਸਾਰਾ ਇਹਨਾਂ ਦਾ ਐਕਸਟਰਾ ਪਾਣੀ ਨੀਚੇ ਨਿਚੜ ਜਾਵੇ, ਬਾਊਲ ਵਿੱਚ ਆ ਜਾਵੇ। ਹੁਣ ਗੈਸ 'ਤੇ ਮੈਂ ਕੜਾਹੀ ਰੱਖ ਲਈ। ਇਸ ਵਿੱਚ ਡੇਢ ਚਮਚਾ ਦੇਸੀ ਘਿਓ ਦਾ ਪਾਵਾਂਗੇ। ਤੁਸੀਂ ਚੌਲਾਂ ਨੂੰ ਡਾਲਡੇ ਘਿਓ ਵਿੱਚ ਵੀ ਬਣਾ ਸਕਦੇ ਹੋ, ਪਰ ਦੇਸੀ ਘਿਓ ਵਿੱਚ ਬਣਾਉਣ ਨਾਲ ਚੌਲਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਘਿਓ ਨੂੰ ਗਰਮ ਕਰ ਲਵਾਂਗੇ ਤਾਂ ਜੋ ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇ। ਤੁਸੀਂ ਘਿਓ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਸੌਂਫ ਦਾ ਪਾਵਾਂਗੇ। ਸੌਂਫ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਤੁਸੀਂ ਪਾਣੀ ਵਿੱਚ ਵੀ ਨਾਲ ਚੌਲਾਂ ਦੇ ਸੌਂਫ ਪਾ ਸਕਦੇ ਹੋ। ਹੁਣ ਇਸ ਵਿੱਚ ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟਾਂ ਨੂੰ ਮੈਂ ਥੋੜ੍ਹਾ ਥੋੜ੍ਹਾ ਕੱਟ ਲਿਆ ਸੀ। ਤੁਸੀਂ ਡਰਾਈ ਫਰੂਟ ਆਪਣੇ ਮਨਪਸੰਦ ਦੇ ਕੋਈ ਵੀ ਪਾ ਸਕਦੇ ਹੋ। ਲੋ ਫਲੇਮ 'ਤੇ ਇਹਨਾਂ ਨੂੰ ਘਿਓ ਵਿੱਚ ਭੁੰਨ ਲਵਾਂਗੇ ਤਾਂ ਜੋ ਡਰਾਈ ਫਰੂਟਾਂ 'ਤੇ ਥੋੜ੍ਹਾ ਜਿਹਾ ਸੁਨਹਿਰੀ ਜਿਹਾ ਕਲਰ ਆ ਜਾਵੇ। ਹੁਣ ਮੈਂ ਦੋ ਕੁ ਮਿੰਟ ਡਰਾਈ ਫਰੂਟਾਂ ਨੂੰ ਭੁੰਨ ਲਿਆ ਸੀ, ਇਹਨਾਂ 'ਤੇ ਬਹੁਤ ਹੀ ਵਧੀਆ ਕਲਰ ਆ ਗਿਆ। ਹੁਣ ਲਾਸਟ ਵਿੱਚ ਇਸ ਵਿੱਚ ਪਾਵਾਂਗੇ ਨਾਰੀਅਲ ਦੀ ਕੱਟੀ ਹੋਈ ਗਿਰੀ ਅਤੇ ਨਾਲ ਕਿਸ਼ਮਿਸ਼ ਪਾਵਾਂਗੇ। ਤੁਸੀਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਨਾਰੀਅਲ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਮੈਂ ਇਸ ਨੂੰ ਲਾਸਟ 'ਚ ਪਾਇਆ ਹੈ ਹੁਣ ਤਾਂ ਜੋ ਆਪਣੀਆਂ ਦਾਖਾਂ ਜ਼ਿਆਦਾ ਫੁੱਲਣ ਨਾ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਭੁੰਨ ਲਿਆ। ਹੁਣ ਇਸ ਵਿੱਚ ਚੀਨੀ ਪਾਵਾਂਗੇ। ਮੈਂ ਦੋ ਗਲਾਸ ਚੌਲਾਂ ਦੇ ਲਏ ਸੀ, ਪੌਣੇ ਦੋ ਗਲਾਸ ਮੈਂ ਚੀਨੀ ਦੇ ਲਏ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ, ਤੁਸੀਂ ਬਰਾਬਰ ਮਾਤਰਾ ਵਿੱਚ ਵੀ ਲੈ ਸਕਦੇ ਹੋ। ਚੰਗੀ ਤਰ੍ਹਾਂ ਚੀਨੀ ਨੂੰ ਤੜਕੇ ਵਿੱਚ ਮੈਂ ਮਿਲਾ ਲਿਆ। ਹੁਣ ਇਸ ਵਿੱਚ ਮੈਂ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਪਾਣੀ ਪਾਵਾਂਗੀ, ਕਿਉਂਕਿ ਚੀਨੀ ਨੂੰ ਇਸ ਵਿੱਚ ਮੈਲਟ ਕਰਨਾ ਹੈ। ਜ਼ਿਆਦਾ ਪਾਣੀ ਨਹੀਂ ਪਾਉਣਾ, ਬਸ ਚੀਨੀ ਨੂੰ ਇਸ ਵਿੱਚ ਚੰਗੀ ਤਰ੍ਹਾਂ ਪਕਾਉਣਾ ਹੀ ਹੈ। ਹੁਣ ਮੈਂ ਚੀਨੀ ਨੂੰ ਚੰਗੀ ਤਰ੍ਹਾਂ ਪਕਾ ਲਿਆ, ਚੀਨੀ ਆਪਣੀ ਮੈਲਟ ਹੋ ਗਈ। ਹੁਣ ਇਸ ਵਿੱਚ ਚੌਲ ਪਾ ਦੇਵਾਂਗੇ। ਚੌਲਾਂ ਨੂੰ ਦਾ ਪਾਣੀ ਚੰਗੀ ਤਰ੍ਹਾਂ ਨਿਚੜ ਗਿਆ ਸੀ, ਸਾਰਾ ਪਾਣੀ ਇਸ ਦਾ ਨਿਚੋੜ ਕੇ ਇਹਨਾਂ ਨੂੰ ਪਾਵਾਂਗੇ। ਹੁਣ ਸਾਰੇ ਚੌਲ ਇਸ ਵਿੱਚ ਮੈਂ ਪਾ ਦੇਵਾਂਗੇ ਹਲਕੇ ਹੱਥ ਨਾਲ, ਅਤੇ ਹਲਕੇ ਹੱਥ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਜ਼ਿਆਦਾ ਜ਼ੋਰ ਨਾਲ ਇਹਨਾਂ ਨੂੰ ਨਹੀਂ ਮਿਲਾਉਣਾ, ਨਹੀਂ ਤਾਂ ਚੌਲ ਆਪਣੇ ਟੁੱਟ ਜਾਣਗੇ। ਮੈਂ ਇੱਕ ਕੜਛੀ ਹੋਰ ਲੈ ਲਈ, ਦੋ ਕੜਛੀਆਂ ਨਾਲ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਹਲਕੇ ਹੱਥ ਨਾਲ ਮਿਲਾ ਲਵਾਂਗੀ ਤਾਂ ਜੋ ਇਹ ਚਾਸ਼ਨੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਅਤੇ ਡਰਾਈ ਫਰੂਟ ਵੀ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਮੈਂ ਸਾਰੇ ਚੌਲਾਂ ਨੂੰ ਹਲਕੇ ਹੱਥ ਨਾਲ ਇਸੇ ਤਰ੍ਹਾਂ ਮਿਲਾ ਲਵਾਂਗੇ। ਗੈਸ ਦੀ ਫਲੇਮ ਹਾਲੇ ਮੈਂ ਲੋ ਰੱਖੀ ਹੋਈ ਆ। ਹੁਣ ਲੋ ਫਲੇਮ 'ਤੇ ਮੈਂ ਚੌਲਾਂ ਨੂੰ ਚੰਗੀ ਤਰ੍ਹਾਂ ਮਿਲਾ ਲਿਆ ਸੀ ਚਾਸ਼ਨੀ ਵਿੱਚ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਚੌਲਾਂ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਸਾਰੀ ਚਾਸ਼ਨੀ ਦਾ ਫਲੇਵਰ ਇਸ ਵਿੱਚ ਚੰਗੀ ਤਰ੍ਹਾਂ ਆ ਨਹੀਂ ਜਾਂਦਾ ਅਤੇ ਇਹਨਾਂ ਦਾ ਪਾਣੀ ਸੁੱਕ ਨਹੀਂ ਜਾਂਦਾ। ਹੁਣ ਚੌਲਾਂ ਨੂੰ ਪੱਕਦਿਆਂ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਸੀ ਮੀਡੀਅਮ ਫਲੇਮ 'ਤੇ। ਹੁਣ ਢੱਕਣ ਚੱਕ ਕੇ ਮੈਂ ਚੈੱਕ ਕਰ ਲਵਾਂਗੀ। ਇੱਧਰ ਆਪਣੇ ਚੌਲ ਵੀ ਚੰਗੀ ਤਰ੍ਹਾਂ ਪੱਕ ਗਏ, ਚਾਸ਼ਨੀ ਵੀ ਇਸ ਵਿੱਚ ਚੰਗੀ ਤਰ੍ਹਾਂ ਸੁੱਕ ਗਈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਹਲਕੇ ਹੱਥ ਨਾਲ ਚੌਲਾਂ ਨੂੰ ਹਿਲਾ ਲਵਾਂਗੇ। ਜ਼ਿਆਦਾ ਜ਼ੋਰ ਨਾਲ ਨਹੀਂ ਹਿਲਾਉਣਾ, ਨਹੀਂ ਚੌਲ ਆਪਣੇ ਟੁੱਟ ਜਾਣਗੇ। ਹੁਣ ਚੌਲਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਸੇ ਤਰ੍ਹਾਂ ਢੱਕ ਕੇ ਮੈਂ ਵੀਹ ਪੱਚੀ ਮਿੰਟ ਲਈ ਰੱਖ ਦੇਵਾਂਗੀ ਤਾਂ ਜੋ ਚੌਲ ਆਪਣੇ ਚੰਗੀ ਤਰ੍ਹਾਂ ਸੈੱਟ ਹੋ ਜਾਣ। ਇਸ ਤਰ੍ਹਾਂ ਰੈਸਟ 'ਤੇ ਰੱਖਣ ਨਾਲ ਚੌਲ ਆਪਣੇ ਬਹੁਤ ਹੀ ਵਧੀਆ ਖਿਲੇ ਖਿਲੇ ਬਣਦੇ ਹਨ। ਹੁਣ ਚੌਲਾਂ ਨੂੰ ਪਿਆਂ ਨੂੰ ਵੀਹ ਪੱਚੀ ਮਿੰਟ ਹੋ ਗਏ ਸੀ ਢੱਕ ਕੇ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੇ ਚੌਲ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ, ਖਿਲੇ ਖਿਲੇ ਆਪਣੇ ਚੌਲ ਬਣੇ ਨੇ।
ਬਹੁਤ ਹੀ ਵਧੀਆ ਚੌਲਾਂ ਦਾ ਕਲਰ ਆਇਆ ਹੈ। ਯੈਲੋ ਕਲਰ ਪਾਉਣ ਨਾਲ ਚੌਲ ਬਹੁਤ ਹੀ ਵਧੀਆ ਲੱਗ ਰਹੇ ਹਨ। ਹੁਣ ਮੈਂ ਇਸ ਵਿੱਚ ਲਾਸਟ 'ਚ ਉੱਪਰ ਦੀ ਪਾਵਾਂਗੀ ਨਾਰੀਅਲ ਦਾ ਬਰਾਦਾ। ਇਹ ਪਾਉਣਾ ਆਪਸ਼ਨਲ ਹੈ, ਦੇਖਣ ਵਿੱਚ ਚੌਲ ਵਧੀਆ ਲੱਗਦੇ ਹਨ, ਤੁਸੀਂ ਸਰਵ ਕਰਨ ਸਮੇਂ ਵੀ ਪਾ ਸਕਦੇ ਹੋ। ਇੱਧਰ ਮੈਂ ਚੌਲਾਂ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਿਆ ਸੀ, ਉੱਪਰੋਂ ਮੈਂ ਨਾਰੀਅਲ ਦਾ ਬਰਾਦਾ ਹੋਰ ਪਾ ਦਿੱਤਾ ਸੀ। ਬਹੁਤ ਹੀ ਵਧੀਆ ਖਿਲੇ ਖਿਲੇ ਆਪਣੇ ਚੌਲ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਮੇਰੇ ਇਹ ਮਿੱਠੇ ਚੌਲਾਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।